ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਬਾਕੀ ਅੱਜ ਤੁਹਾਨੂੰ ਇੱਕ ਦਿਖਾਉਣੇ ਹੈਗੇ ਐਸੀ ਚੀਜ਼ ਆ ਜਿਹਦੀ ਕਿ ਬੇਕਦਰੀ ਬਹੁਤ ਜ਼ਿਆਦਾ ਹੋਈ ਹੋਈ ਹੈਗੀ। ਇੰਨੀ ਜ਼ਿਆਦਾ ਬੇਕਦਰੀ ਮੈਂ ਨਹੀਂ ਦੇਖੀ। ਤੇ ਸਿਸਟਮ ਕੀ ਹੈਗਾ, ਤੁਹਾਨੂੰ ਦਿਖਾ ਦਿੰਨੇ ਆ। ਇਹ ਜਿੰਨੀ ਵੀ ਜਗ੍ਹਾ ਪਈ ਹੈਗੀ, ਜੇ ਸਰਕਾਰ ਚਾਹੇ ਇੱਥੇ ਵਧੀਆ ਹਸਪਤਾਲ ਬਣ ਸਕਦਾ, ਇੱਥੇ ਵਧੀਆ ਕੋਈ ਹੋਰ ਸਿਸਟਮ ਬਣ ਸਕਦਾ, ਕੋਈ ਉਦਯੋਗ ਲੱਗ ਸਕਦਾ, ਕਿਉਂਕਿ ਦੋ ਢਾਈ ਕਿੱਲੇ ਫਾਲਤੂ ਇਹ ਪਏ ਨੇਗੇ ਇਹ, ਨਾਲੇ ਕਿਸੇ ਕੰਮ ਦੇ ਵਿੱਚ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਆਜੋ ਆਪਾਂ ਦੇਖਦੇ ਆਂ ਵੀ ਕੀ ਸਿਸਟਮ ਆ ਉਰੇ, ਕੀ ਨਹੀਂ। ਤੇ ਚਲੋ ਫਿਰ ਚੱਲਦੇ ਆਂ, ਕਰਦੇ ਆਂ ਵੀਡੀਓ ਸ਼ੁਰੂ। ਆਹ ਦੇਖੋ, ਆਹ ਇੱਕ ਇਹਨੂੰ ਆਪਾਂ ਕੁਛ ਵੀ ਕਹਿ ਲਓ, ਵੈਸੇ ਅਸੀਂ ਤਾਂ ਹੁਣ ਇਹਨੂੰ ਨਸ਼ੇੜੀਆਂ ਦਾ ਜਿਹੜਾ ਅੱਡਾ ਕਹਾਂਗੇ ਵੀ ਇੱਥੇ ਨਸ਼ੇੜੀਆਂ ਦਾ ਅੱਡਾ ਜ਼ਿਆਦਾ ਆ ਇਹ। ਆਹ ਦੇਖੋ, ਇਹਦੀ ਹਾਲਤ ਤੁਸੀਂ ਦੇਖ ਸਕਦੇ ਹੋਗੇ, ਇੰਨੀ ਜ਼ਿਆਦਾ ਤਰਸਯੋਗ ਹਾਲਤ ਹੈ ਇਹਦੀ। ਇਹ ਕਿਸੇ ਟਾਈਮ ਦੇ ਵਿੱਚ ਰੈਸਟ ਹਾਊਸ ਸੀਗਾ, ਠਹਿਰ ਹੁੰਦੀ ਸੀ ਕਿਸੇ ਰਾਜੇ ਦੀ ਮੇਰੇ ਹਿਸਾਬ ਨਾਲ ਇਹ। ਆਹ ਦੇਖੋ, ਹੁਣ ਇਹਦਾ ਇੰਨਾ ਭੈੜਾ ਹਾਲ ਆ ਨਾ, ਸਾਰੀ ਡਿੱਗ ਪਈ ਇਹ। ਦੇਖੋ, ਫਿਰ ਤੁਹਾਨੂੰ ਦਿਖਾਵਾਂਗੇ ਇਹਦਾ ਏਰੀਆ ਵੀ ਕੀ ਸਿਸਟਮ ਹੈਗਾ ਇਹਦਾ। ਦਿਨ ਦੇ ਵਿੱਚ ਵੀ ਬੰਦੇ ਨੂੰ ਡਰ ਲੱਗਦਾ ਗਾ, ਰਾਤ ਨੂੰ ਤਾਂ ਜਿਹੜਾ ਕੁਝ ਹੋਊਗਾ ਹੋਊਗਾ। ਦੇਖੋ, ਇਹਦੇ ਕਮਰਿਆਂ ਦੇ ਤੁਹਾਨੂੰ ਹਾਲ ਦਿਖਾਉਂਦੇ ਹੈਗੇ, ਕਿਵੇਂ ਟੁੱਟੇ ਭੱਜੇ ਪਏ ਨੇਗੇ। ਆਹ ਦਰਵਾਜ਼ੇ ਥੱਲੇ ਟੁੱਟੇ ਪਏ ਨੇਗੇ। ਦੇਖੋ, ਕਮਰੇ ਅੰਦਰੋਂ ਭੈੜਾ ਹਾਲ ਹੋਇਆ ਪਿਆ ਹੈਗਾ ਕਮਰਿਆਂ ਦਾ ਵੀ ਅੰਦਰੋਂ। ਦੇਖੋ, ਆਹ ਦੂਜਾ ਕਮਰਾ ਹੈਗਾ, ਕਿੰਨਾ ਭੈੜਾ ਹਾਲ ਹੋਇਆ ਹੋਇਆ ਇਹਦਾ ਕਮਰੇ ਦਾ। ਤੁਸੀਂ ਏਰੀਆ ਦੇਖੋ, ਇਦਾਂ ਦਾ ਏਰੀਆ ਜਿਵੇਂ ਸਾਰਾ ਇਹ ਜੰਗਲੀ ਏਰੀਆ ਹੁੰਦਾ ਹੈਗਾ। ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਉਂਦੇ ਆ ਇੱਥੇ ਆਪਾਂ। ਦੇਖੋ, ਬਿੱਲ ਕਿੰਨੇ ਲੱਗੇ ਹੋਏ ਨੇ ਇਹਦੇ ਤੇ,
ਇਹ ਦੇਸੀ ਬਿੱਲ
ਬਹੁਤ ਜ਼ਿਆਦਾ ਮਾਤਰਾ 'ਚ ਬਿੱਲ ਲੱਗੇ ਹੋਏ ਨੇ। ਦੇਖੋ, ਇਹਦਾ ਏਰੀਆ ਦੇਖੋ, ਤੁਹਾਨੂੰ ਐਂ ਲੱਗੂ ਵੀ ਜਿਵੇਂ ਅਸੀਂ ਜੰਗਲ ਦੇ ਵਿੱਚ ਫਿਰਦੇ ਹਾਂ ਕਿਸੇ ਦੇ ਵਿੱਚ। ਦੇਖੋ, ਕਿਸੇ ਦਾ ਕੋਈ ਉਹ ਨਹੀਂ। ਇਹ ਨਾ ਕਿਸੇ ਰਾਜੇ ਰੂਜੇ ਦੀ ਠਹਿਰ ਹੁੰਦੀ ਸੀ ਤੇ ਉਦੋਂ ਬਾਅਦ ਇਹ ਰੈਸਟ ਹਾਊਸ ਬਣ ਗਿਆ ਸੀਗਾ। ਤੇ ਪਰ ਅੱਜ ਇਹਦੀ ਹਾਲਤ ਆ ਜਿਹੜੀ, ਇੱਥੇ ਵੀ ਪਏ ਨੇ ਜਿਵੇਂ ਕਹਿੰਦੇ ਨੇਗੇ ਨਸ਼ੇੜੀਆਂ ਦੇ ਸੌ ਸਮਾਨ ਨਸ਼ੇੜੀਆਂ ਦਾ ਪਿਆ ਹੈਗਾ ਉਰੇ। ਤੇ ਅਸੀਂ ਵੀ ਦੇਖਣ ਆਏ ਸੀਗੇ, ਆਹ ਸਿਗਰਟਾਂ ਸੁਗਟਾਂ ਬਹੁਤ ਕੁਛ ਇੱਥੇ ਪਿਆ ਹੈਗਾ ਤੇ ਤੁਹਾਨੂੰ ਦਿਖਾਉਂਦੇ ਆ। ਕਹਿਣ ਦਾ ਮੇਰਾ ਮਤਲਬ ਇਹ ਆ ਵੀ ਜਿਹੜੀ ਇਹ ਚੀਜ਼ਾਂ ਫਾਲਤੂ ਪਈਆਂ ਨੇਗੀਆਂ, ਇਹਨਾਂ ਕਨੀ ਕਿਸੇ ਦੀ ਕੋਈ ਗੌਰ ਨਹੀਂ ਗੀ ਤੇ ਉਰਾਂ ਪਰਾਂ ਪੈਸਾ ਸਰਕਾਰ ਬਰਬਾਦ ਕਰੀ ਜਾਂਦੀ ਆ। ਐ ਨਹੀਂ ਵੀ ਇੱਥੇ ਕੋਈ ਵਧੀਆ ਜਿਹਾ ਹੋਸਪਿਟਲ ਬਣ ਜੇ, ਉਰਾਂ ਪਰਾਂ ਮਾਰੀ ਜਾਂਦੇ ਨੇ ਬਕਵਾਸ। ਇੱਥੇ ਕੋਈ ਹੋਸਪਿਟਲ ਬਣੇ ਵਧੀਆ ਜਾਂ ਕੋਈ ਹੋਰ ਚੀਜ਼, ਕੋਈ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੀ ਚੀਜ਼ ਬਣੇ। ਹੁਣ ਇਹ ਸਾਰੀ ਚੀਜ਼ ਆ ਜਿਹੜੀ ਇਹ ਫਾਲਤੂ ਬੇਕਾਰ ਚੀਜ਼ ਪਈ ਆ, ਹੈ ਨਾ, ਇਹਦਾ ਕੋਈ ਸਿਸਟਮ ਨਹੀਂ ਗਾ, ਕੋਈ ਕੁਛ ਨਹੀਂ। ਆ ਇੱਥੇ ਦਰਖਤ ਪਏ ਨੇਗੇ, ਖਰਾਬ ਹੋ ਰਹੇ ਨੇਗੇ, ਟੁੱਟੇ ਭੱਜੇ, ਕਿਸੇ ਗਰੀਬ ਬੰਦੇ ਨੂੰ ਚੁਕਾ ਦਿਓ, ਇਹਨਾਂ ਦਾ ਕੋਈ ਫਾਇਦਾ ਨਹੀਂ, ਕਿਸੇ ਗਰੀਬ ਦੇ ਘਰੇ ਕੰਮ ਆ ਜਾਣਗੇ ਇਹ ਦਰਖਤ। ਆ ਦੇਖੋ, ਆ ਕਿੰਨੇ ਪਏ ਟੁੱਟੇ ਹੋਏ ਸੁੱਕੇ ਹੋਏ ਦਰਖਤ ਪਏ ਨੇ ਬਿਲਕੁਲ। ਇਹ ਅੰਬ ਦਾ ਬੂਟਾ ਨਾ, ਤੇ ਬਾਕੀ ਚਲੋ ਜਿੱਦਾਂ ਹਨਾ ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ। ਤੇ ਆਹ ਦੀ ਮੇਰੇ ਪਿੱਛੇ ਇਹ ਵੀ ਬਿਲਕੁਲ ਖੰਡਰ ਬਣਿਆ ਪਿਆ ਹੈਗਾ। ਤੇ ਤੁਹਾਨੂੰ ਚਲੋ ਆ ਜਾਓ। ਤੇ ਇਹਦਾ ਬਹੁਤ ਭੈੜਾ ਹਾਲ ਹੋਇਆ ਹੈਗਾ। ਇੱਥੇ ਦਿਨੇ ਵੀ ਆਉਣਾ ਖਤਰੇ ਤੋਂ ਖਾਲੀ ਨਹੀਂ ਹੈਗਾ। ਫਿਰ ਵੀ ਤੁਹਾਨੂੰ ਦਿਖਾ ਰਹੇ ਹਾਂਗੇ ਜਿਵੇਂ ਤਿਵੇਂ ਕਰਕੇ। ਦਿਨ ਦੇ ਵਿੱਚ ਵੀ ਬਹੁਤ ਡਰ ਲੱਗਦਾ ਇੱਥੇ ਤਾਂ ਭਾਈ, ਨਸ਼ੇੜੀਆਂ ਦਾ ਕੀ ਤਵਾਰ।
ਆਹ ਦੇਖੋ,
ਇੱਧਰ ਵੀ ਆ ਪਾਣੀ ਵਾਲੇ ਬਣਾਏ ਹੋਏ ਨੇ, ਇਹ ਡੱਗੇ ਨੇ ਪਾਣੀ ਵਾਲੇ।
ਇਹ ਡੱਗ ਨੇ।
ਤੇ ਆ ਜਾਓ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜੰਗਲ ਦੇ ਅੰਦਰ। ਬਾਬੇ ਚਾਬੀ ਕੱਢ ਲਈ ਮੋਟਰਸਾਈਕਲ ਦੀ, ਕਿਤੇ ਕੋਈ ਮੋਟਰਸਾਈਕਲ ਚੱਕ ਕੇ ਲੈ ਜੇ। ਤੇ ਆ ਜਾਓ ਤੁਹਾਨੂੰ ਦਿਖਾਉਣੇ ਆਂਗੇ ਹੁਣ ਅੰਦਰ ਜਾ ਕੇ ਜੰਗਲ ਦੇ ਵਿੱਚ ਕਿਵੇਂ ਮੰਗਲ ਲੱਗਿਆ ਹੋਇਆ। ਆ ਦੇਖੋ, ਇੰਨਾ ਭੈੜਾ ਹਾਲ ਮੈਨੂੰ ਲੱਗਦਾ ਤੁਸੀਂ ਕਦੇ ਨਹੀਂ ਦੇਖਿਆ ਹੋਣਾ ਇਹ ਚੀਜ਼ ਦਾ, ਤੁਹਾਡੇ ਸਾਹਮਣੇ ਆ ਜਿੰਨਾ ਭੈੜਾ ਹਾਲ ਇਹ ਹੋ ਰਿਹਾ ਹੈਗਾ। ਤੇ ਬਾਕੀ ਇਹ ਭਾਈ ਪੂਰੇ ਤੌਰ ਤੇ ਇਹ ਨਸ਼ੇੜੀਆਂ ਦਾ ਅੱਡਾ ਆਪਾਂ ਕਹਿ ਦਈਏ ਨਾ ਜੇ। ਆਹ ਦੇਖੋ, ਇਹ ਕੰਧਾਂ ਜਿਹੀਆਂ ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇਗੀਆਂ। ਦੇਖੋ ਕਿਸੇ ਟਾਈਮ ਵੀ। ਦੇਖੋ ਆਹ ਸਾਰਾ ਪੂਰਾ ਜੰਗਲ ਪਿਆ। ਤੇ ਬਾਕੀ ਜਿੰਨਾ ਕਿ ਇੱਥੇ ਦਰਖਤ ਹੋ ਰਿਹਾ ਨਾ ਆਹ ਸਾਰਾ ਇੱਧਰ। ਚਲੋ ਮੈਂ ਵੈਸੇ ਇੱਕ ਗੱਲ ਹੋਰ ਦੱਸ ਦਾਂਗਾ ਵੀ ਜੇ ਚੱਲ ਸਰਕਾਰ ਨੇ ਕੁਛ ਹੋਰ ਨਹੀਂ ਕਰਨਾ ਹੈਗਾ,
ਇਹ ਸਾਂਭ ਸੰਭਾਲੀ ਹੋ ਜੇ।
ਇਹਦੀ ਸਾਂਭ ਸੰਭਾਲੀ ਕਰ ਲਓ। ਜੇ ਸਾਂਭ ਸੰਭਾਲੀ ਨਹੀਂ ਕਰਨੀ ਹੈਗੀ, ਮੈਂ ਕਹਿੰਦਾ ਵੀ ਗਰੀਬਾਂ ਨੂੰ ਪੰਜ ਪੰਜ ਮਰਲੇ ਕੱਟ ਲਓ
ਹੂੰ, ਚਾਹੀਦੇ ਨੇ।
ਇੱਥੇ। ਹਾਂ, ਜਿਹੜੇ ਹੁਣ ਫਾਲਤੂ ਜਗ੍ਹਾ ਪਈ ਹੈਗੀ ਇਹ, ਇੱਥੇ ਕਿਹੜਾ ਹੁਣ ਕਿਸੇ ਨੇ ਉਹ ਕਰਨਾਗਾ। ਇਹ ਗਰੀਬਾਂ ਵਾਸਤੇ ਪੰਜ ਪੰਜ ਮਰਲੇ ਹੀ ਕੱਟ ਲਓ ਇਹਦੇ ਚੋਂ, ਤਾਂ ਤਾਂ ਵੀ ਵਧੀਆ। ਜੇ ਕਿਤੇ ਪੰਜ ਪੰਜ ਮਰਲੇ ਇਹਦੇ ਚੋਂ ਕੱਟਣ ਲੱਗ ਗਏ, ਇੱਥੇ ਤਾਂ ਮੈਨੂੰ ਲੱਗਦਾ ਵੀ ਕਾਫੀ ਪਿੰਡ ਆ ਜਾਣਗੇ। ਨਾਲੇ ਵਿਚਾਰੇ ਖੁਸ਼ ਆ ਜਿਨ੍ਹਾਂ ਨੂੰ ਪੰਜ ਪੰਜ ਮਰਲੇ ਮਿਲਣਗੇ, ਉਹ ਵੀ ਖੁਸ਼ ਨੇਗੇ, ਨਾਲੇ ਜਗ੍ਹਾ ਲੇਖੇ ਲੱਗ ਜੂਗੀ। ਤੇ ਬਾਕੀ ਉਹ ਟਾਈਮ ਦੇ ਵਿੱਚ ਵੀ ਤੁਹਾਨੂੰ ਬਾਥਰੂਮ ਦਿਖਾਉਂਦੇ ਆਂਗੇ, ਬਹੁਤ ਟੌਪ ਦੇ ਬਾਥਰੂਮ ਬਣਾਏ ਹੋਏ ਨੇ। ਅੰਦਰ ਚਿਪਸ ਵੀ ਲੱਗੀ ਹੋਈ ਆ ਉਹ ਟਾਈਮ ਦੀ, ਤੁਹਾਨੂੰ ਦਿਖਾਉਣਾ ਦਿਖਾਉਂਦੇ ਆਂਗੇ ਅੰਦਰ। ਉਹ ਟਾਈਮ ਦੇ ਦੇਖੋ, ਉਹ ਟਾਈਮ ਦੀਆਂ ਵੀ ਚਿਪਸ ਵਾਲੀਆਂ ਇੱਟਾਂ ਲੱਗੀਆਂ ਹੋਈਆਂ ਨੇ ਰਸੋਈ ਦੇ ਵਿੱਚ। ਇਹ ਪਤਾ ਨਹੀਂ ਰਸੋਈ ਆ, ਪਤਾ ਨਹੀਂ ਬਾਥਰੂਮ ਆ, ਕੀ ਆ ਇਹ। ਤੇ ਆਹ ਦੇਖੋ, ਉਹ ਟਾਈਮ ਦੇ ਵਿੱਚ ਵੀ ਇਹ ਇੱਟਾਂ ਸੜਾ ਲੱਗੀਆਂ। ਇਹ ਤੁਹਾਨੂੰ ਦਿਖਾਉਣੇ ਹੈਗੇ ਇੱਕ ਖਾਸਾ ਡੂੰਘਾ ਗਾ ਵੀ, ਇਹਦੇ 'ਚ ਬੰਦਾ ਡਿੱਗ ਜੇ ਇਹਦੇ ਵਿੱਚੋਂ ਤਾਂ ਨਹੀਂ ਬਾਹਰ ਆਉਂਦਾ ਹੈਗਾ।
ਖੂਹ ਏ।
ਹੋਰ ਖਾਸ ਖਾਸਾ ਡੂੰਘਾ ਬਾਬਾ ਜੀ ਦੇਖੋ ਹਨਾ। ਪਹਿਲਾਂ ਇਹ ਹੋਰ ਵੀ ਡੂੰਘਾ ਸੀਗਾ, ਹੁਣ ਤਾਂ ਖਾਸਾ ਭਰ ਭੁਰ ਵੀ ਗਿਆ।
ਚਨਾਈ ਕਰਕੇ ਹੁੰਦਾ।
ਹਾਂ, ਥੱਲੋਂ ਚਨਾਈ ਕਰਕੇ ਕਰੀ ਹੋਈ ਆ।
ਕੀ ਆਂਦੇ ਪੈਣੇ ਪੈਦੀ ਸੁੱਟਦੇ ਹੁੰਦੇ।
ਹਾਂ ਹਾਂ ਹੋਰ ਹੁਣ। ਤੇ ਆਹ ਦੇਖੋ, ਆ ਵੀ ਡਿੱਗਿਆ ਪਏ ਨੇ ਜਮੀ ਬਿਲਕੁਲ। ਮੈਨੂੰ ਲੱਗਦਾ ਕਿਤੇ ਇਹ ਨਸ਼ੇੜੀ ਨਾ ਗਾਡਰ 'ਚ ਨਾ ਚੱਕ ਕੇ ਲੈ ਜਾਣ ਕਿਤੇ ਹਨਾ ਹਨੇਰੇ ਸਵੇਰੇ।
ਛੱਡਦੇ ਨੀ।
ਹੈਂ? ਹਾਂ, ਉਧਰ ਖਾਸੀ ਜਗ੍ਹਾ ਗੀ, ਬਹੁਤ ਜਗ੍ਹਾ ਉਧਰ। ਤੇ ਉਧਰ ਤਾਂ ਜਾਣ ਨੂੰ ਨਹੀਂ ਜੀ ਜਾ ਕਰਦਾ, ਡਰ ਲੱਗਦਾ ਹੈਗਾ। ਤੇ ਬਾਕੀ ਇਹ ਜਿਹੜੀ ਜਗ੍ਹਾ ਬਣੀ ਹੋਈ ਹੈ ਨਾ ਜੀ, ਇਹ ਹੈਗੀ ਆ ਨਮਾਦਾਂ, ਗਾਜੇਵਾਸ, ਬਿਸ਼ਨਪੁਰਾ, ਇਹਨਾਂ ਦੇ ਸੈਂਟਰ ਦੇ ਵਿੱਚ ਆ, ਤਿੰਨਾਂ ਪਿੰਡਾਂ ਦੇ ਸੂਏ ਦੇ ਉੱਪਰ ਆ, ਬਿਲਕੁਲ ਸੂਏ ਦੇ ਨਾਲ ਹੀ ਆ।
ਸੂਏ ਦੇ ਉੱਪਰ ਹੀ।
ਗਾਜੇਵਾਸ, ਨਮਾਦਾਂ, ਬਿਸ਼ਨਪੁਰਾ, ਇਹਨਾਂ ਦੇ ਸੈਂਟਰ 'ਚ ਪੈ ਜਾਂਦੀ ਹੈ ਜਗ੍ਹਾ। ਤਿੰਨੇ ਪਿੰਡ ਓਨੇ ਓਨੇ ਕੁ ਨੇ।
ਇੱਥੋਂ ਹੀ ਸੜਕ ਜਾਂਦੀ ਆ।
ਤੇ ਉਹ ਪਰਾਂ ਤੁਹਾਨੂੰ ਦਿਖਾਉਂਦੇ ਹੈਗੇ ਚੌਂਕ ਆ ਉਹ ਪਰਲੇ ਪਾਸੇ, ਤੇ ਉਧਰ ਹੀ ਚੱਲਦੇ ਆਂਗੇ ਆਪਾਂ। ਆਜੋ, ਤੁਹਾਨੂੰ ਚੌਂਕ ਕਣੀ ਲੈ ਕੇ ਚੱਲਦੇ ਆਂਗੇ। ਦੇਖੋ, ਇੱਧਰ ਡਰ ਇੰਨਾ ਲੱਗਦਾ ਨਾ, ਇਹ ਛੱਡ ਗੱਲਾਂ ਤੋਂ। ਇੱਧਰ ਰਾਤ ਨੂੰ ਐ ਨਹੀਂ ਪਤਾ ਹੈਗਾ ਕੀ ਕਾਂਡ ਹੋ ਜੇ ਕਿਸੇ ਨਾਲ, ਭਾਈ ਬਚਾ ਕੇ ਚੱਲਿਆ ਕਰੋ। ਦੇਖੋ ਆ ਇੱਧਰ ਜਿਹੜੇ ਪੁਰਾਣੇ ਖੂਹ ਵੀ, ਉਸੇ ਟਾਈਮ ਦਾ ਖੂਹ ਆ ਇਹ ਪੁਰਾਣਾ। ਉਧਰ ਸਾਰਾ ਕੁਝ ਢਿਆ ਪਿਆ ਹੈਗਾ। ਤੇ ਦੇਖੋ, ਇੰਨੀ ਹਿੰਮਤ ਨਹੀਂ ਕਿਸੇ ਦੀ ਵੀ ਆ ਡੱਕੇ ਕੋਈ ਚੱਕ ਕੇ ਸਾਈਡ ਦਿੱਤੀ ਕਰ ਦੂਗਾ। ਉਰੇ ਪਏ ਖਰਾਬ ਹੋ ਰਹੇ ਨੇ, ਵੀ ਦੱਸ ਕੋਈ ਲੈ ਜੇ, ਅੱਗ ਉੱਗ ਬਾਲੀ ਜਾਵੇ, ਠੰਡ ਆ ਗਈ, ਕਿਸੇ ਲੰਗਰ ਦੇ ਵਿੱਚ ਪੈ ਜਾਣ। ਤੇ ਆ ਆ ਗਿਆ ਜੀ ਅੱਗੇ ਚੌਂਕ ਮੇਨ। ਇੱਥੇ ਲਿਖਿਆ ਵੀ ਹੋਇਆ ਹੈਗਾ, ਰੈਸਟ ਹਾਊਸ ਵੀ ਲਿਖਿਆ ਹੋਇਆ, ਬਿਸ਼ਨਪੁਰਾ ਵੀ ਲਿਖਿਆ ਹੋਇਆ, ਬੰਬਣਾ, ਗਾਜੇਵਾਸ, ਸਾਰਾ ਕੁਝ ਲਿਖਿਆ ਹੋਇਆ ਹੈਗਾ। ਤੇ ਆਹ ਹੈ ਜੀ ਚੌਂਕ ਉਹ। ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਆ। ਆਹ ਚੌਂਕ ਆ, ਆਹ ਲਿਖਿਆ ਹੋਇਆ ਸਾਰਾ ਕੁਝ, ਬੰਬਣਾ ਵਗੈਰਾ, ਗਾਜੇਵਾਸ। ਤੇ ਆ ਜਾਓ ਚੱਲੀਏ, ਬਾਬਾ ਜੀ ਵੀ ਆ ਰਹੇ ਨੇ ਮੋਟਰਸਾਈਕਲ ਤੇ। ਤੇ ਆ ਜਾਓ, ਆਪਾਂ ਹੁਣ ਚੱਲਦੇ ਆਂਗੇ। ਬਾਬਾ ਜੀ ਆ ਗਏ ਮੋਟਰਸਾਈਕਲ ਲੈ ਕੇ। ਚਲੋ ਫਿਰ ਚੱਲੀਏ। ਆਹ ਕੀ ਲਿਖਿਆ ਇਹ ਤੇ ਲਿਖਿਆ ਹੋਇਆ ਕੁਛ, ਚਲੋ ਫਿਰ ਨਿਕਲਦੇ ਆਂਗੇ। ਆਹ ਇਹ ਸਾਰਾ ਭੂਤ ਬੰਗਲਾ, ਬਹੁਤ ਡਰ ਲੱਗਦਾ ਹੈਗਾ ਇੱਥੋਂ। ਹੁਣ ਵੈਸੇ ਧੁੰਦ ਪੈ ਰਹੀ ਹੈਗੀ ਥੋੜੀ ਥੋੜੀ, ਤਾਂ ਕਰਕੇ ਥੋੜਾ ਜਿਹਾ ਵਿਜ਼ਨ ਕਲੀਅਰ ਨਹੀਂ ਹੈਗਾ। ਆਹ ਦੇਖੋ, ਆਹ ਸੂਆ ਹੈ ਜੀ, ਅਸੀਂ ਸੂਏ ਸੂਏ ਜਾ ਰਹੇ ਹਾਂਗੇ। ਆਹ ਦੇਖੋ, ਸਾਰਾ ਤੁਸੀਂ ਦੇਖ ਸਕਦੇ ਹੋਗੇ, ਇਹ ਜਿੰਨੀ ਵੀ ਰਕਬਾ ਪਿਆ ਹੈਗਾ ਢਾਈ ਤਿੰਨ ਕਿੱਲਿਆਂ ਦੇ ਵਿੱਚ, ਸਰਕਾਰ ਨੂੰ ਚਾਹੀਦਾ ਵੀ ਇੱਥੇ ਕੋਈ ਕੰਮ ਕੁੰਮ ਕਰ ਦੇਣਾ। ਆਹ ਦੇਖੋ, ਆਹ ਸਾਰੇ ਦਰਖਤ ਵਧੀਆ, ਥੱਲੇ ਸਫਾਈ ਖੈਰ ਵਧੀਆ ਹੈਗੀ, ਪਰ ਅੱਗੇ ਖਰਾਬ ਹੋਇਆ ਕੰਮ। ਦੇਖੋ ਕਿੰਨੇ ਵਧੀਆ ਆਲੂ ਖੜੇ ਨੇਗੇ, ਹੁਣ ਪਟਾਈ ਹੋ ਰਹੀ ਹੈਗੀ ਆਲੂਆਂ ਦੀ। ਤੇ ਉਹ ਸਾਹਮਣੇ ਆਲੂਆਂ ਦੀ ਪਟਾਈ ਹੋ ਰਹੀ ਆ। ਦੇਖੋ ਵਧੀਆ ਹੈਗੀ। ਉਹ ਸਾਰੇ ਆਲੂ ਹੁਣ ਸਸਤੇ ਵੀ ਹੋ ਰਹੇ ਨੇ ਮੈਨੂੰ ਲੱਗਦਾ ਪਹਿਲਾਂ ਨਾਲੋਂ, ਲੋਕਾਂ ਨੇ ਕਾਫੀ ਬੀਜ ਰੱਖੇ ਨੇ। ਕੀ ਆਹ ਉਰੇ ਵੀ ਕਾਫੀ ਨਾ ਆਹ ਸਿਸਟਮ ਵੀ ਬਹੁਤ ਖਰਾਬ ਆ। ਇੱਥੇ ਸੜਕ ਦੀ ਹਾਲਤ ਆ ਜਿਹੜੀ ਆ ਬਾਹਲੀ ਭੈੜੀ ਹੈਗੀ ਸੜਕ ਦੀ ਹਾਲਤ ਆ, ਤੁਸੀਂ ਦੇਖੋ। ਬਾਕੀ ਆ ਇੱਧਰ ਨਾਲਾ ਵੀ ਫੁੱਲ ਬਟਾ ਫੁੱਲ ਜਿਹੜਾ ਉੱਪਰ ਦੀ ਹੋ ਰਿਹਾ ਹੈਗਾ, ਆ ਘਰਾਂ ਦੇ ਨਾਲ ਲੱਗਿਆ ਖੜਿਆ ਹੈਗਾ। ਇਹ ਸਾਰੇ ਕਿਤੇ ਤੁਸੀਂ ਦੇਖ ਸਕਦੇ ਹੋਗੇ। ਰਸਤੇ ਦੀ ਵੀ ਬੜੀ ਭੈੜੀ ਹਾਲਤ ਆ ਗਈ, ਰਸਤਾ ਵੀ ਮਾੜਾ। ਤੇ ਬਾਕੀ ਇਹਦੇ ਕਣੀ ਵੀ ਥੋੜੀ ਬਹੁਤੀ ਕੋਈ ਗੌਰ ਹੋਵੇ ਹਨਾ।